ਜਿਹੜਾ 26 ਜੂਨ ਇੰਟਰਨੈਸ਼ਨਲ ਡੇ ਅਗੇਂਸਟ ਡਰੱਗ ਅਬਯੂਜ਼ ਔਰ ਇਲੀਜੀਟ ਟ੍ਰਾਫਿਕਿੰਗ ਹੁੰਦਾ। ਪਾਡਿਓ ਸੀਐਮ ਪੰਜਾਬ ਬੋਰਡ ਜਿਵੇਂ ਪੰਜਾਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਆਏ ਕਿ ਨਸ਼ੇ ਦੇ ਖਿਲਾਫ ਸਾਡੀ ਕਾਫੀ ਡਰਾਈਵ ਚੱਲ ਰਹੀ ਹੈ। ਇਹ ਸੰਜਾਕਰ ਕੋ ਸੰਜਾਕਰ ਹੈ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਟੀਵੀ ਦੀਆਂ ਹੁੰਦੀਆਂ ਰਹਿੰਦੀਆਂ ਨੇ। ਤੇ ਨਸ਼ਿਆਂ ਦੇ ਖਿਲਾਫ ਜੋ ਮਹਿੰਮਤੀ ਜਾ ਰਹੀ ਹੈ। ਮੇਨ ਵੇਰਵਾ ਹੈ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਲੋੜ ਹੈ ਸਾਡੇ ਚੀਜ਼ ਤੋਂ ਅਜੀ ਖੰਨਾ ਪੁਲਿਸ ਵੱਲੋਂ ਇੱਕ ਵਾਕ ਐਂਡ ਮੈਰਾਥਨ ਆਰਗੇਨਾਈਜ਼ ਕੀਤਾ ਗਿਆ ਸੀਗਾ ਸਮਰਾਲਾ ਸਬਡਿਵੀਜ਼ਨ ਚ ਇਹ ਜਿਹੜਾ 26 ਜੂਨ ਇੰਟਰਨੈਸ਼ਨਲ ਡੇ ਅਗੇਂਸਟ ਡਰਗ ਅਬਿਊਜ਼ ਐਂਡ ਇਲੀ}{|\text{ਸਿਟ}} \text{ਟਰਾਫਿਕਿੰਗ ਹੁੰਦਾ ਹੈ ਉਹਦੇ ਉਹਨੂੰ ਤੇ ਅੰਝ ਰੱਖਦੇ ਹੋ ਇਹਨਾਂ ਦੋਨਾਂ ਮੁੱਦਿਆਂ ਦੀ ਅਵੇਰਲੈਸ ਅਵੇਰਨੈਸ ਲਈ ਅਸੀਂ ਇਹ ਇਨੀਸ਼ੀਏਟਿਵ ਲੈ ਲਿੱਤਾ ਸੀਗਾ ਜਿਹੜੇ ਸਾਡੀ ਖੰਨਾ ਪੁਲਿਸ ਤੇ ਆਫੀਸਰਸ ਮੁਲਾਜ਼ਮ} ਦੇ ਨਾਲ ਜਿਹੜੇ ਪ੍ਰਾਈਵੇਟ ਐਨਜੀਓ ਸਾਨੂੰ ਇਹਦੇ ਨਾਲ ਸਪੋਰਟ ਕਰਨਾ ਚਾਹੁੰਦੇ ਸੀ ਤੇ ਛੋਟੇ ਬੱਚੇ ਵੀ ਇਹਨਾਂ ਸਾਰਿਆਂ ਨੇ अराउंड 150 ਹੋਣਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ 5 ਕਿਲੋਮੀਟਰ ਦੀ ਜੈਸੀ ਕੀ ਵਾਕ ਕੀ ਆ ਰਨ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਇਸ ਦੇ ਨਾਲ ਇੱਕ ਫਿਟਨੈਸ ਇਨੀਸ਼ੀਏਟਿਵ ਵੀ ਹੋ ਜਾਂਦਾ ਸਾਡੀ ਰੁਟੀਨ ਦੀ ਪੁਲਿਸਿੰਗ ਚ ਸਾਰੇ ਬਿਜ਼ੀ ਰਹਿੰਦੇ ਹੈ ਥੋੜਾ ਰਿਫਰੈਸ਼ਿੰਗ ਹੋ ਜਾਂਦਾ ਸੋ ਬੇਸਿਕਲੀ ਇਹ ਹੀ ਸਾਡਾ ਪਰਪਸ ਹੈ ਤੇ ਸਾਡੀ ਜਿਹੜੀ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਹੈ ਕਿ ਨਸ਼ੇ ਦੇ ਖਿਲਾਫ ਸਾਡੀ ਕਾਫੀ ਡਰਾਈਵ ਚੱਲ ਰਹੀ ਹੈ ਉਹਦੇ ਚ ਵੀ ਇੱਕ ਇੱਕ ਅਵੇਰਨੈਸ ਦਾ ਇਨੀਸ਼ੀਏਟਿਵ ਹੈ ਜੀ ਕਿ ਇੱਕ ਵਾਰ ਸੀ ਅਸੀਂ ਇਨਫੋਰਸਮੈਂਟ ਕਰ ਰਹੇ ਹਾਂ ਤੇ ਨਾਲ ਨਾਲ ਹੁਣ ਸਾਡੇ ਪ੍ਰੋਪਰਟੀ ਫੋਰਫੀਚਰ ਵੀ ਚੱਲ ਰਹੇ ਇਸੇ ਤਰ੍ਹਾਂ ਇੱਕ ਅਵੇਰਨੈਸ ਦੇ ਐਂਗਲ ਤੋਂ ਅਸੀਂ ਵਾਕ ਐਂਡ ਰਨ ਕਰਾਇਆ ਜੀ ਸਾਡੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ ਹਰ ਲੈਵਲ ਤੇ ਹੈ ਫਾਮੀਓ ਪੁਆਇੰਟ ਆਫ ਸੇਲ ਜਿਹੜੇ ਡਰੱਗ ਫਰਡਲਰਸ ਹੁੰਦੇ ਆ ਜਿਹੜੇ ਛੋਟੇ ਲੈਵਲ ਤੇ ਛੋਟੀ ਕੁਆਂਟੀਟੀ ਦਾ ਵੀ ਨਸ਼ਾ ਵੇਚਦੇ ਨੇ ਨਾਲ ਨਾਲ ਜਿਹੜੇ ਵੱਡੇ ਜਿਹਨੂੰ 빅 ਫਿਸ਼ ਕਹਿੰਦੇ ਹਰ ਪਾਸੇ ਹੀ ਸਾਡਾ ਇਹ ਸਰਵੇਲੈਂਸ ਚੱਲ ਰਹੀ ਹੈ ਹਲੇ ਕਾਸੋ ਜਿਹੜੇ ਹੈ ਉਹ ਪੁਆਇੰਟ ਆਫ ਸੇਲ ਤੇ ਚੱਲ ਰਹੇ ਤੇ ਇਹਦੇ ਨਾਲ ਹੀ ਅਸੀਂ ਹੌਲੀ ਹੌਲੀ ਤੁਹਾਨੂੰ ਰਿਜ਼ਲਟਸ ਦਵਾਂਗੇ ਜਿਹਦੇ ਵਿੱਚ ਅਸੀਂ ਇਹਨਾਂ ਦੇ ਵੱਡੇ ਸਮਗਲਰਾਂ ਤੱਕ ਵੀ ਜਾਵਾਂਗੇ ਐਗਜ਼ੈਕਟ ਫਿਗਰ ਤਾਂ ਹਲੇ ਇਸ ਟਾਈਮ ਮੇਰੇ ਕੋਲ ਨਹੀਂ ਹੈ ਪਰ ਪਿਛਲੇ 4-5 ਦਿਨਾਂ ਚ ਅਸੀਂ ਕੋਈ ਕਮਰਸ਼ੀਅਲ ਕੁਆਂਟੀਟੀ ਤਾਂ ਨਹੀਂ ਕੀਤੀ ਪਰ ਅਸੀਂ ਕਾਫੀ ਅਕਿਊਜ਼ ਫੜੇ ਵੀ ਹੈਗੇ ਕਈਆਂ ਤੇ 610 ਦੇ ਕਲੰਗਰੇ ਵੀ ਦਿੱਤੇ ਤੇ ਐਗਜ਼ੈਕਟ ਕੁਆਂਟੀਟੀ ਇਸ ਟਾਈਮ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੁਹਾਨੂੰ ਤਾਂ ਜੀ ਸਾਡਾ ਸੁਨੇਹਾ ਹੀ ਹੈ ਕਿ ਜੇ ਤੁਹਾਡੇ ਕੋਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਹੈ ਜਾਂ ਕੋਈ ਇਲੇਸੀ ਟ੍ਰੈਫਿਕਿੰਗ ਹੈ ਇਹਨਾਂ ਦੋ ਮੁੱਦਿਆਂ ਦੀ ਅਵੇਅਰ ਤੁਸੀਂ ਕਦੇ ਵੀ ਪੁਲਿਸ ਨੂੰ ਜਾਂ ਕਿਸੇ ਵੀ ਲਾਅਨਫੋਰਸਮੈਂਟ ਏਜੰਸੀ ਨੂੰ ਰਿਪੋਰਟ ਕਰ ਸਕਦੇ ਹੋ ਕਿ ਕਿ ਇਹ ਬੜੇ ਹੀ ਸੰਵੇਦਨਸ਼ੀਲ ਮਸਲੇ ਆ ਪੂਰੇ ਵਰਲਡ ਲਈ ਕਾਹੀਂ ਇਸ ਦਿਨ ਨੂੰ ਨੋਟੀਫਾਈ ਕੀਤਾ ਗਿਆ ਹੈ ਇੰਟਰਨੈਸ਼ਨਲ ਡੇ ਅਗੇਨਸਟ ਡਰਗ ਅਬਿਊਸ ਐਂਡ ਇਲੈਸੀਟ ਟਰੈਫਿਕ ਜਿਵੇਂ ਤੁਹਾਡੇ ਪੱਤਰਕਾਰਾਂ ਨੇ ਸਾਨੂੰ ਸਵਾਲ ਕੀਤਾ ਹੈ ਕਿ ਕਾਸੋ ਚੱਲ ਰਿਹਾ ਇੱਕ ਤਾਂ ਸਾਡੇ ਕਾਸੋ ਵੀ ਚੱਲ ਰਿਹਾ ਹੈ ਤਾਂ ਸਾਡੇ ਸਰਪ੍ਰਾਈਜ਼ ਰੇਟਸ ਵੀ ਚੱਲ ਰਿਹਾ ਹੈ ਉਹਦੇ ਨਾਲ ਸਾਡਾ ਜਿਹੜਾ ਐਨਡੀਪੀਐਸ ਪ੍ਰਾਪਰਟੀ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਦੀ ਵੀ ਮੁਹਿੰਮ ਚੱਲ ਰਹੀ ਹੈ ਇਸ ਤਰ੍ਹਾਂ ਸਾਡੇ ਕਈ ਸਾਰੇ ਉਪਰਾਲੇ ਆ ਜੀ ਅੱਗੇ ਅਸੀਂ ਯੂਥ ਨੂੰ ਹੁਣ ਜਦੋਂ ਐ ਸਕੂਲ ਕਾਲਜਸ ਬਣ ਗਏ ਅਸੀਂ ਯੂਥ ਨੂੰ ਪਾਰਟਿਸਿਪੇਟ ਕਰਨ ਲਈ ਅੱਗੇ ਕੁਝ ਹੋਰ ਸਪੋਰਟਸ ਇਵੈਂਟਸ ਵੀ ਕਰਾਵਾਂਗੇ ਤੇ ਡਰਗਸ ਦੇ ਅਵੇਅਰਨੈਸ ਲਈ ਅਸੀਂ ਕੋਈ ਡਰਾਮਾ ਵਗੈਰਾ ਵੀ ਕਰਾਵਾਂਗੇ ਸੋ ਥੈਟ ਵੱਧ ਤੋਂ ਵੱਧ ਕਮਿਊਨਿਟੀ ਇਹਦੇ ਚ ਸਾਡੇ ਨਾਲ ਪਾਰਟਿਸਿਪੇਟ ਕਰੇ ਜੀ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਇਸ ਇਸ ਸਾਲ ਹੀ ਅਸੀਂ 4 ਡਰਗ ਸਮਗਲਰਸ ਦੀ ਪ੍ਰਾਪਰਟੀ ਫ੍ਰੀਜ਼ ਕਰਾ ਚੁੱਕੇ 68 ਐਨਡੀਪੀਐਸ ਦੇ ਤਹਿਤ ਤੇ ਪਿਛਲੇ ਸਾਲ ਅਸੀਂ 11 ਇਦਾਂ ਦੇ ਸਮਗਲਰਸ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਹਾਂ ਹਾਂਜੀ ਮੈਂ ਅੱਜ ਸੰਝੇ ਘਰ ਤੇ ਖੜੀ ਆ ਇਹ ਸੰਝੇ ਘਰ ਨੀਲੋ ਪੁਲ ਤੋਂ ਅੱਗੇ 7 ਕਿਲੋਮੀਟਰ ਤੇ ਆ ਟੰਡੇ ਪਿੰਡ ਦੇ ਜੋ ਆ ਇਹ ਇਹ ਸੰਝੇ ਘਰ ਉਹ ਸੰਝੇ ਘਰ ਆ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਰਿਤੀ-ਵਿਧੀਆਂ ਹੁੰਦੀਆਂ ਰਹਿੰਦੀਆਂ ਨੇ ਪੌਜ਼ਿਟਿਵਿਟੀ ਜਿਵੇਂ ਅੱਜ ਨਸ਼ਿਆਂ ਦੇ ਖਿਲਾਫ ਪਨਾ ਪੁਲਿਸ ਵੱਲੋਂ ਨਿਕਲਿਆ ਮੈਂ ਸੰਝੇ ਘਰ ਦੀ ਕਮੇਟੀ ਮੈਂਬਰ ਐ ਤੇ ਮੈਨੂੰ ਮੈਸੇਜ ਮਿਲਿਆ ਕਿ ਅੱਜ ਮੈਰਾਥਨ ਦੌੜ ਪਰ ਮੈਨੂੰ ਡਿਟੇਲਸ ਤੇ ਕੁਝ ਨਹੀਂ ਸੀ ਪਤਾ ਕਿਉਂਕਿ ਮੈਂ ਕਈ ਦਿਨਾਂ ਤੋਂ ਬਾਹਰ ਸੀ ਮੈਂ ਗੜੀ ਦੇ ਪੁਰ ਤੋਂ ਇਥੋਂ ਤੱਕ ਮੈਂ ਤੇ ਮੇਰੇ ਹਸਬੰਡ ਸਰਦਾਰ ਸਵਨ ਸਿੰਘ ਭੰਗੂ ਸੰਜਿਆ ਘੜੀ ਦੀ ਟੀਮ ਵੱਲੋਂ ਉਥੇ ਮੈਰਾਥਨ ਦੌੜ ਦੇ ਸ਼ਾਮਲ ਹੋਏ ਤੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਲੱਗੀ ਜਾ ਰਹੀ ਹੈ ਮੈਨੂੰ ਇਹ ਲੱਗਦਾ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਲੋੜ ਹੈ ਸਾਡੇ ਜੁਥਰ ਨੂੰ ਉਹਨਾਂ ਦੀ ਡਾਈਟ ਦਾ ਖਿਆਲ ਹੋ ਗਏ ਸਾਡੇ ਜਿਹੜੀਆਂ ਸੰਗੀਆਂ ਤਰਸੀਆਂ ਫ੍ਰਸਟ੍ਰੇਸ਼ਨ ਖਾਸ ਕਰਕੇ ਜਦੋਂ ਅਸੀਂ ਇਹੋ ਜਿਹੇ ਕੈਂਪ ਲਾਵਾਂਗੇ ਜਾਂ ਇਸ ਤਰੀਕੇ ਨਾਲ ਜੁਥਰ ਨੂੰ ਤਿਆਰ ਕਰਾਂਗੇ ਫਿਰ ਅਸੀਂ ਜਦੋਂ ਸਾਰੀਆਂ ਤਰ੍ਹਾਂ ਜੇ ਜੇ ਅਲਮਾਨਦਾਰੀ ਨਾਲ ਕੰਮ ਕਰਨੀ ਹੈ ਜਿਵੇਂ ਘਰ ਦੇ ਪੇਰੈਂਟਸ ਤੋਂ ਲੈ ਕੇ ਸਰਕਾਰ ਆਪਣੇ ਐਫਰਟਸ ਕਰੇ ਆਲਾਦਾਲਾ ਆਪਣਾ ਹੋਣਾ ਚਾਹੀਦਾ ਹੈ ਜੋਥ ਆਪਣਾ ਐਫਰਟਸ ਕਰੇ ਜੋਤ ਨੂੰ ਅਸੀਂ ਕਿੱਧਰ ਨੂੰ ਲਾਉਣੇ ਆ ਉਹਨਾਂ ਦੇ ਹੱਥਾਂ 'ਚ ਰੋਜ਼ਗਾਰ ਦੇਣਾ ਚਲੋ ਜਿਹੜਾ ਅੱਜ ਕਦਮ ਪੁੱਟਿਆ ਹੈ ਇਹ ਵੀ ਵਧੀਆ ਅੱਜ 26 ਜੂਨ ਦਾ ਦਿਨ ਹੈ ਖਾਸ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਮੈਨੂੰ ਇਹ ਲੱਗਦਾ ਹੈ ਕਿ ਸचेत ਹੋਣ ਦੀ ਲੋੜ ਹੈ ਖਾਸ ਕਰਕੇ ਯੂਥ ਨੂੰ ਜਾਂ ਘਰਾਂ ਦੇ ਵਿੱਚ ਮਾਪਿਆਂ ਨੂੰ ਮਾਹੌਲ ਦੇਣਾ ਬੱਚਿਆਂ ਨੂੰ ਤੇ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਇਸ ਦਾ ਹਿੱਸਾ ਬਣੀ ਆ ਤੇ ਆ ਅੱਜ ਆ ਅੱਜ ਆਪਨੇ ਮੈਰਾ ਕਦੌੜ ਤੇ ਸ਼ਾਮਲ ਹੋਇਆ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿਉਂਕਿ ਸਵੇਰੇ ਸਵੇਰੇ ਵੀ ਸਾਰੇ ਲੋਕਾਂ ਨੂੰ ਸਵੇਰੇ ਜਲਦੀ ਉੱਠ ਕੇ ਖੁਨੀਆਂ ਹਵਾ ਚ ਸਾਹ ਲੈਣਾ ਖੁਨੀਆਂ ਹਵਾ ਸੀ ਤਾਂ ਹੀ ਪ੍ਰਾਪਤ ਕਰ ਸਕਦੇ ਹਾਂ ਬਹੁਤ ਸਾਰੇ ਰੁੱਖ ਲਾਵਾਂਗੇ ਦੇਖੋ ਪਿਛਲੇ ਜਨਮ ਦੇ ਵਿੱਚ ਪਾਣੀ ਘਟ ਰਿਹਾ ਉਹ ਵੀ ਇਸੇ ਨਾਲ ਹੀ ਜੁੜਦਾ ਜਦੋਂ ਅਸੀਂ ਮਾਨਸਿਕ ਤੌਰ ਤੇ ਤਿਆਰ ਹੋਵਾਂਗੇ ਤਾਂ ਅਸੀਂ ਉਸ ਤੇ ਵੀ ਤਾਂ ਹੀ ਕੰਟਰੋਲ ਕਰ ਪਾਵਾਂਗੇ ਜਿਹੜਾ ਅੱਜ ਦਾ ਇਹ ਸਟੈਪ ਐਕਸ਼ਨ ਪਲੱਸ ਬਲੋਂ ਮੈਨੂੰ ਬਹੁਤ ਚੰਗਾ ਲੱਗਿਆ ਤੇ ਇਹਦੀ ਭਾਗੀਦਾਰ ਬਣ ਕੇ ਮੈਨੂੰ ਹੋਰ ਵੀ ਚੰਗਾ ਲੱਗਿਆ ਸਾਂਝੇ ਕਰ ਲਈ ਇਹ ਬਾਣ ਵਾਲੀ ਗੱਲ ਹੈ ਕਿ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ ਇਕੱਠੇ ਹੋ ਕੇ ਆਪਾਂ ਜੂਸ ਨਾਲ ਗੱਲ ਕਰ ਸਕਿਆ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨੌਜਵਾਨ ਨਛੇਦਲ ਦੇ ਵਿੱਚ ਬਹੁਤ ਡੁੱਗਤੀ ਉਹਨਾਂ ਨੂੰ ਵੀ ਮੈਸੇਜ ਉਹਨਾਂ ਨੂੰ ਇਹੀ ਮੈਸੇਜ ਮੈਂ ਪਹਿਲੇ ਹੀ ਕਹਿ ਚੁੱਕੀ ਹਾਂ ਕਿ ਸਭ ਤੋਂ ਪਹਿਲਾਂ ਇਹ ਜ਼ਿੰਦਗੀ ਹੈ ਜਿਹੜੀ ਬਹੁਤ ਕੀਮਤੀ ਹੈ ਇਸ ਜ਼ਿੰਦਗੀ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਸਾਨੂੰ ਇਹ ਬਿਲਕੁਲ ਆਪਣੇ ਆਪ ਦਾ ਰਿਵਿਊ ਕਰਨਾ ਚਾਹੀਦਾ ਕਿ ਅਸੀਂ ਨਸ਼ਾ ਕਿਉਂ ਕਰਦੇ ਆ ਅਸੀਂ ਇਕੱਲਾ ਆਪਣੇ ਆਪ ਨੂੰ ਨਹੀਂ ਖਤਮ ਕਰ ਰਹੇ ਸਾਡੇ ਸਮਾਜ ਦੇ ਬਹੁਤ ਵੱਡਾ ਕਲੰਕ ਹੈ ਸਾਨੂੰ ਸਾਡੇ ਇਤਿਹਾਸ ਤੋਂ ਸਾਡੇ ਗੁਰੂਆਂ ਤੋਂ ਸਾਡੇ ਦੇਸ਼ ਭਗਤਾਂ ਤੋਂ ਇਹ ਗੱਲ ਸਿੱਖਣੀ ਚਾਹੀਦੀ ਹੈ ਜਦੋਂ ਅਸੀਂ ਕਿਤਾਬਾਂ ਨਾਲ ਜੁੜਾਂਗੇ ਜੋਤ ਨੂੰ ਮੈਂ ਇਹ ਕਹੂੰਗੀ ਕਿ ਜਦੋਂ ਕਿਤਾਬਾਂ ਨਾਲ ਜੁੜਨਗੇ ਕਿ ਸਾਡਾ ਪਿੱਛੇ ਇਤਿਹਾਸ ਕੀ ਸੀ ਤਾਂ ਉਹੀ ਗੱਲ ਆ ਗਈ ਕਿ ਮਾਨਸਿਕ ਤੌਰ ਤੇ ਉਹਨਾਂ ਨੂੰ ਤਿਆਰ ਕਰਨ ਦੀ ਲੋੜ ਹੈ ਤੇ ਮੈਂ ਜੂਤ ਨੂੰ ਵੀ ਇਹੀ ਸੁਨੇਹਾ ਦੇ ਦਿੰਨੀ ਆ ਕਿ ਪਿੰਡ ਪਿੰਡ ਦੇ ਵਿੱਚ ਤੁਸੀਂ ਆਪਣੇ ਕਲੱਬ ਬਣਾਓ ਲਾਇਬ੍ਰੇਰੀਆਂ ਬਣਾਓ ਕਿਤਾਬਾਂ ਨਾਲ ਜੁੜੋ ਕਿਤਾਬਾਂ ਨਾਲ ਜੁੜ ਕੇ ਇਹ ਜਿਹੜੀ ਨਾਮਰਾਜ਼ ਬਿਮਾਰੀ ਹੈ ਨਾਣਤਾ ਜਿਹੜੀ ਇਹ ਇਸ कलंक ਨੂੰ ਉਪਜੜੋਂ ਗਈ